ਇਹਨੂੰ ਕਦੇ ਕੋਈ ਚੱਜ ਨਹੀਂ ਹੈਗਾ ਜਿਹੜਾ ਇਹਦਾ ਕੋਈ ਰਿਸ਼ਤਾ ਨਹੀਂ ਸਿਰੇ ਚੜਦਾ।
ਮੰਮੀ, ਕਰਨ ਦੋ ਗੱਲਾਂ, ਲੋਕਾਂ ਦਾ ਕੀ ਆ, ਉਹਨਾਂ ਦਾ ਤਾਂ ਕੰਮ ਹੀ ਆ ਗੱਲਾਂ ਕਰਨਾ।
ਤੁਹਾਡੇ ਨਾਲ ਵੀ ਜਦੋਂ ਵੀ ਘੁੰਮਣ ਦੀ ਗੱਲ ਕਰ ਲਓ ਨਾ, ਤੁਸੀਂ ਤੇ ਬਸ ਘਰ ਦੇ ਹਾਲਾਤਾਂ ਨੂੰ ਰੋਂਦੇ ਰਹਿੰਦੇ ਜੇ।
ਯਾਰ, ਤੇਰੇ ਕੋਲ ਕਿਹੜਾ ਘਰ ਦੇ ਹਾਲਾਤ ਲੁਕੇ ਆ?
ਮਨਦੀਪ, ਗੱਲ ਸੁਣੀ ਮੰਮੀ ਦੀ ਬਾਹਰ ਆ ਕੇ।
ਜਾਓ, ਸੁਣੋ ਆਪਣੀ ਮਾਂ ਦੀ ਤੇ ਭੈਣ ਦੀ ਗੱਲ।
ਅੰਦਰ ਵੜੀ ਕਦੋਂ ਦੀ ਰਸੋਈ 'ਚ, ਜਾਂ ਵੇਖ ਕੀ ਕਰਨ ਡਈ ਆ।
ਉਹ ਨਾ ਚਾਹ ਬਣਾਉਣ ਦੀ ਸਾਰਿਆਂ ਵਾਸਤੇ ਤੇ ਆਉਂਦੀ ਆ।
ਕੀ ਗੱਲ ਹੋਈ ਆ? ਸਰਕਾਰੀ ਨੌਕਰੀ ਤੇ ਕਰਦਾ ਮੁੰਡਾ ਚੰਗਾ ਭਲਾ।
ਸਵਾਹ ਦਾ ਚੰਗਾ ਵਾ ਹੈ, ਮਾਂ ਤੇ ਆਪਣੀ ਭੈਣ ਦੇ ਮਗਰ ਲੱਗਾ ਰਹਿੰਦਾ ਵਾ। ਲੱਗਦਾ ਮਾਤਾ ਆਉਂਦੀ ਆ, ਉਹਦੇ ਆਉਣ ਤੋਂ ਪਹਿਲਾਂ ਮੈਂ ਆਪਣਾ ਡਰਾਮਾ ਸ਼ੁਰੂ ਕਰਦਾ।
ਸਿਮਰ, ਕੀ ਗੱਲ ਹੋਈ? 2 ਘੰਟੇ ਹੋ ਗਏ ਤੈਨੂੰ ਬਾਹਰ ਡੀਕਣ ਡਈ ਆ, ਤੂੰ ਠੀਕ ਤੇ ਹੈਗੀ ਆ?
ਤੁਹਾਨੂੰ ਕੀ ਲੱਗੇ ਮੇਰੇ ਠੀਕ ਹੋਣ ਦੇ ਨਾਲ?
ਕਿਉਂ ਏਦਾਂ ਕਿਉਂ ਬੋਲਣ ਡਈ ਆ?
ਤੁਸੀਂ ਨਾ ਮੈਨੂੰ ਨਾ ਮੇਰੇ ਹਾਲਾਤਾਂ ਤੇ ਛੱਡ ਦਿਓ।
ਕੀ ਹੋਇਆ ਆ? ਗੱਲ ਤੇ ਦੱਸ।
ਮੰਮੀ, ਮੈਨੂੰ ਨਾ ਹੁਣੇ ਮੇਰੀ ਚਾਚੀ ਦੀ ਕੁੜੀ ਦਾ ਫੋਨ ਆਇਆ ਸੀ।
ਕੀ ਕਹਿੰਦੀ ਆ?
ਉਹ ਮੈਨੂੰ ਪੁੱਛਣ ਦੀ ਸੀ ਵੀ ਤੇਰੇ ਪਰਿਵਾਰ 'ਚ ਕੌਣ ਕੌਣ ਆ।
ਤੂੰ ਕੀ ਕਿਹਾ ਫਿਰ?
ਤੇ ਮੈਂ ਉਹਨੂੰ ਕਿਹਾ ਵੀ ਮੇਰੇ ਪਰਿਵਾਰ 'ਚ ਮੰਮੀ ਆ ਤੇ ਇੱਕ ਦੀਦੀ ਆ, ਤੇ ਪਰ ਨਾ ਚਲੋ ਰਹਿਣ ਦੋ, ਮੈਂ ਤੁਹਾਨੂੰ ਕੀ ਦੱਸਾਂ ਹੁਣ।
ਕਿਉਂ, ਕੀ ਹੋਇਆ? ਦੱਸ ਤੇ ਸਹੀ ਤੂੰ ਕੀ ਕਹਿੰਦੀ ਆ?
ਨਹੀਂ ਮੰਮੀ, ਤੁਸੀਂ ਰਹਿਣ ਦਿਓ।
ਨਹੀਂ ਨਹੀਂ, ਦੱਸ ਤੂੰ ਗੱਲ ਤੇ ਦੱਸ ਕੀ ਹੋਈ ਆ?
ਮੰਮੀ, ਜਦੋਂ ਨਾ ਮੈਂ ਉਹਨਾਂ ਨੂੰ ਦੱਸਿਆ ਵੀ ਦੀਦੀ ਸਾਡੇ ਤੋਂ ਵੱਡੇ ਨੇ ਤੇ ਉਹ ਕੁਆਰੇ ਆ, ਤੇ ਉਹ ਕਹਿੰਦੀ ਵੀ ਤੇਰੇ ਨਾਂ ਦਾ ਹਜੇ ਤੱਕ ਵਿਆਹ ਹੀ ਨਹੀਂ ਹੋਇਆ। ਤੇ ਮੰਮੀ, ਜੋ ਉਹਨੇ ਫਿਰ ਅੱਗੇ ਮੈਨੂੰ ਕਿਹਾ ਨਾ, ਮੈਂ ਉਹ ਤੁਹਾਨੂੰ ਦੱਸ ਨਹੀਂ ਸਕਦੀ।
ਕੀ ਕਿਹਾ? ਦੱਸ ਤੇ ਸਹੀ ਤੂੰ।
ਨਹੀਂ ਮੰਮੀ, ਤੁਸੀਂ ਨਹੀਂ ਸੁਣ ਸਕਦੇ।
ਕੋਈ ਨਹੀਂ, ਮੈਂ ਸੁਣ ਲਾਂਗੀ, ਤੂੰ ਦੱਸ ਤੇ ਸਹੀ ਕੀ ਕਿਹਾ ਆ?
ਮੰਮੀ, ਉਹ ਕਹਿੰਦੀ ਆ ਵੀ ਪੱਕਾ ਤੇਰੇ ਨਾਂ 'ਚ ਕੋਈ ਨਾ ਕੋਈ ਕਮੀ ਹੋਣੀ ਆ, ਜਿਹੜਾ ਹਾਲੇ ਤੱਕ ਤੁਸੀਂ ਉਹਦਾ ਵਿਆਹ ਨਹੀਂ ਕੀਤਾ।
ਗੱਲ ਸੁਣ ਮੇਰੀ, ਮੇਰੀ ਧੀ 'ਚ ਕੋਈ ਕਮੀ ਨਹੀਂ ਹੈਗੀ।
ਮੰਮੀ, ਮੇਰਾ ਤੇ ਮੂੰਹ ਚੁੱਪ ਕਰਾ ਦੋਗੇ, ਪਰ ਲੋਕਾਂ ਦਾ ਨਹੀਂ ਨਾ ਚੁੱਪ ਕਰਾ ਸਕਦੇ। ਜਿੰਨੀ ਉਮਰ ਵਧਣ ਦੀ ਆ, ਉਨੀਆਂ ਹੀ ਲੋਕਾਂ ਦੀਆਂ ਗੱਲਾਂ ਵੱਧਦੀਆਂ ਵਾ।
ਲੋਕਾਂ ਦੀ ਮੈਨੂੰ ਕੋਈ ਪਰਵਾਹ ਨਹੀਂ ਆ, ਪਰ ਮੇਰੀ ਧੀ ਚੰਗੀ ਭਲੀ ਆ, ਉਹਦੇ 'ਚ ਕੋਈ ਕਮੀ ਨਹੀਂ ਆ।
ਮੰਮੀ, ਹੁਣ ਤੂੰ ਜੋ ਮਰਜ਼ੀ ਕਹੀ ਜਾ ਵੀ ਲੋਕਾਂ ਦੀ ਮੈਨੂੰ ਪਰਵਾਹ ਨਹੀਂ ਆ, ਪਰ ਮੈਨੂੰ ਪਤਾ ਵਾ ਕਿ ਗੱਲ ਸਿੱਧਾ ਤੇਰੇ ਦਿਲ ਤੇ ਲੱਗੀ ਆ। ਹੁਣ ਵੇਹਨੀ ਆ ਨਾ ਕਿੰਨਾ ਕੁ ਚਿਰ ਤੋਂ ਆਪਣੀ ਕੁੜੀ ਨੂੰ ਘਰ ਬਿਠਾ ਕੇ ਰੱਖਦੀ ਆ।
ਅੱਗੇ ਤੇ ਲੋਕੀ ਗੱਲਾਂ ਕਰਦੇ ਸੀ, ਹੁਣ ਤੇ ਮੇਰੀ ਆਪਣੀ ਨੂੰਹ ਵੀ ਗੱਲਾਂ ਕਰਨ ਲੱਗ ਪਈ ਆ। ਪਤਾ ਨਹੀਂ ਮੇਰੀ ਧੀ 'ਚ ਹੀ ਕੋਈ ਕਮੀ ਆ ਜਿਹੜਾ ਵਿਆਹ ਹੀ ਨਹੀਂ ਕਰਵਾਉਂਦੀ।
ਮੰਮੀ, ਕੀ ਗੱਲ ਹੋ ਗਈ ਆ? ਬੜੇ ਚੁੱਪਚਾਪ ਬੈਠੇ ਹੋ।
ਵੇ ਮੁੰਡਿਆ, ਆਪਣੀ ਚਾਚੀ ਨੂੰ ਫੋਨ ਲਾ, ਘਰ ਬਾਹਰ ਨਾ ਬਾਅਦ ਚ ਬਣਾਵਾਂਗੇ, ਪਹਿਲੇ ਤੂੰ ਆਪਣੀ ਚਾਚੀ ਨੂੰ ਫੋਨ ਲਾ ਕੇ ਦੇ, ਮੈਂ ਗੱਲ ਕਰਨੀ ਆ।
ਲਾਉਣਾ ਆ।
ਹੈਲੋ ਭੈਣੇ, ਇੱਦਾਂ ਬਸ ਯਾਦ ਆ ਗਈ। ਚੱਲ ਪੁਰਾਣੀਆਂ ਗੱਲਾਂ ਛੱਡ, ਤੂੰ ਮੇਰੀ ਗੱਲ ਸੁਣ। ਉਹ ਗੱਲ ਲਈ ਮੈਂ ਤੇਰੇ ਕੋਲ ਮਾਫੀ ਮੰਗਣੀ ਆ, ਤੇ ਤੂੰ ਹੁਣ ਇੱਦਾਂ ਕਰ, ਸੰਦੀਪ ਦੇ ਵਾਸਤੇ ਨਾ ਕੋਈ ਚੰਗਾ ਜਿਹਾ ਰਿਸ਼ਤਾ ਵੇਖ। ਨਾ ਤੂੰ ਨਹੀਂ ਵੇਖਣਾ ਤੇ ਹੋਰ ਦੱਸ ਕਿੰਨੇ ਵੇਖਣਾ? ਅਸੀਂ ਆਪਣੀ ਧੀ ਦਾ ਸੋਚਾਂਗੇ। ਨਹੀਂ ਵੇਖ ਕੋਈ ਚੰਗਾ ਜਿਹਾ ਰਿਸ਼ਤਾ, ਮੈਂ ਤਾਂ ਤੈਨੂੰ ਤਾਂ ਹੀ ਫੋਨ ਕੀਤਾ ਸੀ। ਮੇਰੀ ਧੀ 'ਚ ਕਾਹਦੀ ਕਮੀ ਆ? ਲੋਕੀ ਤੇ ਇੱਦਾਂ ਹੀ ਬੋਲਦੇ ਆ, ਤੈਨੂੰ ਵੀ ਪਤਾ ਹੀ ਆ ਵੀ ਮੇਰੀ ਧੀ ਕਿੱਦਾਂ ਦੀ ਆ।
ਮੰਮੀ ਕਾਹਦੀਆਂ ਮਾਫੀਆਂ ਮੰਗਣ ਡਈ ਚਾਚੀ ਕੋਲ? ਚੱਲ ਦੀਦੀ ਤੋਂ ਪੁੱਛਦਾ।
ਹੁਣ ਤੇ ਨਾ ਚਾਚੀ ਨੇ ਵੀ ਇਹਦੇ ਰਿਸ਼ਤੇ ਤੋਂ ਮਨਾ ਕਰਤਾ ਵਾ, ਤੇ ਇਹਨੂੰ ਨਾ ਕਿਸੇ ਨਾ ਕਿਸੇ ਤਰ੍ਹਾਂ ਤੇ ਘਰੋਂ ਕੱਢਣਾ ਹੀ ਪੈਣਾ ਵਾ, ਤੇ ਇਸ ਘਰ ਦੇ ਵਿੱਚ ਨਾ ਰਾਜ ਮੈਂ ਕਰਨਾ ਵਾ। ਤੇ ਇੱਕ ਮੇਰਾ ਘਰ ਵਾਲਾ ਜੋ ਮਾਂ ਤੇ ਭੈਣ ਦੇ ਲਾਗੇ ਹੀ ਬੈਠਾ ਰਹਿੰਦਾ ਵਾ, ਇਹ ਨਹੀਂ ਪਤਾ ਕਿ ਮੈਂ ਵੀ ਵਿਆਹਿਆ ਵਾ, ਮੇਰੀ ਵੀ ਘਰ ਵਾਲੀ ਆ, ਮੈਂ ਉਹਦੇ ਲਾਗੇ ਵੀ ਜਾ ਕੇ ਬਵਾਂ। ਬਸ ਇਹਨੂੰ ਮਾਂ ਤੇ ਭੈਣ ਹੀ ਲੱਭਦੀ ਆ। ਤੇ ਮੈਨੂੰ ਤਾਂ ਕੁਛ ਨਾ ਕੁਛ ਕਰਨਾ ਹੀ ਪੈਣਾ ਹੁਣ। ਤੇ ਸੱਸ ਨੂੰ ਤਾਂ ਮੈਂ ਆਪੇ ਸਾਂਭ ਲਾਂਗੀ, ਬਸ ਇੱਕ ਵਾਰੀ ਸੰਦੀਪ ਨੂੰ ਘਰੋਂ ਕੱਢਦਾ ਨਾ ਮੈਂ, ਫਿਰ ਤੇ ਮੈਂ ਇਸ ਘਰ 'ਚ ਮੈਂ ਹੀ ਰਾਜ ਕਰਾਂਗੀ।
ਦੀਦੀ, ਮੈਂ ਨਾ ਤੁਹਾਡੇ ਕੋਲ ਗੱਲ ਪੁੱਛਣੀ ਸੀ।
ਹਾਂ ਮਨਦੀਪ।
ਮੰਮੀ ਭਲਾ ਚਾਚੀ ਕੋਲ ਕਾਹਲੀ ਮਾਫੀਆਂ ਮੰਗਣ ਡਈ ਆ?
ਮੰਮੀ ਚਾਚੀ ਨੂੰ ਫੋਨ ਲਾ ਕੇ ਬੈਠੇ ਆ?
ਆਹੋ, ਜਦੋਂ ਮੈਂ ਬਾਹਰੋਂ ਆਇਆ ਸੀ ਨਾ, ਤਾਂ ਮੰਮੀ ਉੱਥੇ ਬੈਠੀ ਦੁਖੀ, ਤਾਂ ਮੈਂ ਮੰਮੀ ਨੂੰ ਪੁੱਛਿਆ ਕੀ ਗੱਲ ਹੋਈ ਆ? ਮੰਮੀ ਕਹਿੰਦੀ ਚਾਚੀ ਨੂੰ ਫੋਨ ਲਾ ਕੇ ਦੇ। ਤੇ ਬਾਅਦ ਚ ਪਤਾ ਨਹੀਂ ਇਹਨਾਂ 'ਚ ਕੀ ਗੱਲ ਹੋਈ ਓ, ਤੇ ਮੰਮੀ ਤੇ ਮਾਫੀਆਂ ਮੰਗਣ ਡਈ ਸੀ।
ਮੈਨੂੰ ਪਤਾ ਲੱਗ ਗਿਆ ਕਿਉਂ ਫੋਨ ਕੀਤਾ ਮੰਮੀ ਨੇ। ਚਲ ਆ ਪੁੱਛਦੇ ਆ।
ਚਲ ਆ ਹਾਂ।
ਮੰਮੀ, ਕੀ ਗੱਲ ਹੋ ਗਈ ਆ? ਤੁਸੀਂ ਰੋਣ ਕਿਉਂ ਡੇ ਜੇ?
ਕੀ ਹੋਇਆ ਮੰਮੀ?
ਰੋਵਾਂ ਨਾ ਤੇ ਹੋਰ ਕੀ ਕਰਾਂ? ਜਿਹਦੀ ਧੀ ਘਰ ਜਵਾਨ ਬੈਠੀ ਹੋਵੇ, ਉਹ ਮਾਂ ਨੇ ਰੋਣਾ ਹੀ ਆ, ਹੋਰ ਕੀ ਕਰਨਾ।
ਉਹ ਮੰਮੀ, ਤੁਸੀਂ ਇਹ ਗੱਲ ਨਾ ਦਿਮਾਗ ਚੋਂ ਕੱਢ ਦਿਓ। ਜਦੋਂ ਤੁਹਾਨੂੰ ਕਿਹਾ ਵਾ ਕਿ ਆਹ ਸਾਲ ਭੈਣ ਦਾ ਵਿਆਹ ਕਰ ਦੇਣਾ ਵਾ, ਤੇ ਫੇਰ ਕੱਲ੍ਹ ਨੂੰ ਟੈਨਸ਼ਨ ਲੈਣ ਡੇ ਜੇ।
ਵੇ ਪੁੱਤਰਾ, ਇੱਕ ਧੀ ਦਾ ਦੁੱਖ ਨਾ ਮਾਂ ਹੀ ਸਮਝ ਸਕਦੀ ਆ। ਹੁਣ ਤੇ ਪਿੰਡ ਦੇ ਲੋਕੀ ਵੀ ਕਹਿਣ ਲੱਗ ਪਏ ਆ, ਇਹਦੀ ਧੀ 'ਚ ਪਤਾ ਨਹੀਂ ਕਿਹੜੀ ਕਮੀ ਆ ਜਿਹੜੀ ਅਜੇ ਤੱਕ ਨਹੀਂ ਵਿਆਹੁੰਦੀ।
ਮੰਮੀ, ਤੁਸੀਂ ਲੋਕਾਂ ਦੀ ਟੈਨਸ਼ਨ ਕਿਉਂ ਲੈਂਦੇ ਜੇ? ਮੈਂ ਤੁਹਾਨੂੰ ਕਿਹਾ ਨਾ, ਜਿੱਥੇ ਚੰਗਾ ਰਿਸ਼ਤਾ ਲੱਭੂਗਾ ਨਾ, ਉੱਥੇ ਕਰ ਦਿਓ ਮੇਰਾ ਵਿਆਹ। ਹੋਰ ਦੱਸੋ ਮੈਂ ਤੁਹਾਨੂੰ ਕੀ ਕਵਾਂ? ਐਵੇਂ ਰੋਂਦੇ ਰਹਿੰਦੇ ਜੇ।
ਉਹ ਮੰਮੀ, ਤੂੰ ਨਾ ਐਵੇਂ ਹੁਣ ਟੈਨਸ਼ਨ ਨਾ ਲਿਆ ਕਰ, ਚੰਗਾ ਨਹੀਂ ਲੱਗਦਾ।
ਵੇ ਕਿੱਦਾਂ ਮਾਵਾਂ ਧੀਆਂ ਸਵੇਰ ਦੀਆਂ ਰਜਾਈ 'ਚ ਵੜੀਆਂ ਵਾ। ਮੈਨੂੰ ਵੀ ਤੇ ਠੰਡ ਲੱਗਦੀ ਆ, ਇਹਨਾਂ ਨੂੰ ਕਿਤੇ ਬਹੁਤੀ ਲੱਗਦੀ ਆ। ਸਵੇਰ ਦਾ ਕੰਮੇ ਲੱਗੀ ਆ ਮੈਂ, ਇਹਨਾਂ ਨੂੰ ਕੋਈ ਪਤਾ ਹੀ ਨਹੀਂ ਆ ਵੀ ਕੋਈ ਕੰਮ ਵੀ ਕਰਨਾ ਵਾ।
ਸਿਮਰ, ਲਿਆ ਮੈਂ ਕਰਾਵਾਂ ਕੁਝ ਨਾਲ?
ਕੋਈ ਲੋੜ ਨਹੀਂ ਆ, ਜੇ ਕੰਮ ਕਹਿ ਕੇ ਕਰਾਇਆ ਤੇ ਉਹ ਕੇ ਕਰਾਇਆ।
ਤੂੰ ਬੋਲਦੀ ਕਿੱਦਾਂ ਪਈ ਸਿਮਰ? ਮੈਂ ਤਾਂ ਸਗੋਂ ਤੈਨੂੰ ਕੰਮ ਪੁੱਛਣ ਆਈ ਆ।
ਤੁਹਾਨੂੰ ਨਹੀਂ ਪਤਾ ਮੈਂ ਇਕੱਲੀ ਠੰਡ 'ਚ ਲੱਗੀ ਆ, ਤੁਸੀਂ ਆਪ ਰਜਾਈ 'ਚ ਵੜੇ ਜੇ, ਤੁਹਾਨੂੰ ਬਹੁਤੀ ਠੰਡ ਲੱਗਦੀ ਆ। ਮੈਂ ਇਕੱਲੀ ਧੁੰਦ 'ਚ ਕੰਮ ਕਰਨੀ ਆ।
ਨਹੀਂ, ਤੈਨੂੰ ਕਿਹਨੇ ਕਹਿ ਤਾ ਮੈਂ ਰਜਾਈ 'ਚ ਬੈਠੀ ਆ? ਤੈਨੂੰ ਵੀ ਪਤਾ ਮੈਂ ਰਸੋਈ ਦਾ ਕੰਮ ਕਰਨ ਦੀ ਆ।
ਮੇਰੇ ਤੇ ਬਹੁਤਾ ਅਹਿਸਾਨ ਕਰਨ ਦੀ ਲੋੜ ਨਹੀਂ ਹੈਗੀ, ਜਾਓ ਜਾ ਕੇ ਤੇ ਰਜਾਈ 'ਚ ਬਹੋ, ਮੈਂ ਆਪਣੇ ਆਪ ਕੰਮ ਆਪੇ ਕਰ ਲਾਂਗੀ।
ਸਿਮਰ ਪਤਾ ਨਹੀਂ ਕੀ ਸੰਦੀਪ ਨੂੰ ਬੋਲੀ ਜਾਂਦੀ ਆ। ਸਿਮਰ, ਮੈਂ ਕਦੋਂ ਦੀ ਵੇਖਣ ਡਈ ਆ ਵੀ ਤੂੰ ਸੰਦੀਪ ਨੂੰ ਨਾ ਬੜਾ ਹੀ ਵੱਧ ਘੱਟ ਬੋਲਣ ਡਈ ਆ।
ਤੇ ਬੋਲਾਂ ਨਾ ਤੇ ਹੋਰ ਕੀ ਕਰਾਂ, ਮੈਂ ਸਵੇਰ ਦੀ ਇਕੱਲੀ ਕੰਮ ਲੱਗੀ ਆ। ਤੁਹਾਨੂੰ ਪਤਾ ਵਾ ਕਿ ਉਹ ਬਾਹਰ ਕੰਮ ਕਰਨ ਦੀ ਆ, ਆਪ ਤੇ ਰਜਾਈ 'ਚ ਵੜ ਕੇ ਬੈਠੀਆਂ ਜੇ।
ਸਿਮਰ, ਥੋੜਾ ਬਹੁਤਾ ਲਿਹਾਜ਼ ਕਰ, ਤੇਰੇ ਤੋਂ ਵੱਡੀ ਆ, ਕਿੱਦਾਂ ਬੋਲਦੀ ਆ ਤੂੰ? ਵੱਡਿਆਂ ਨੂੰ ਏਦਾਂ ਨਹੀਂ ਬੋਲੀਦਾ ਜਿੱਦਾਂ ਤੂੰ ਬੋਲਦੀ ਆ।
ਤੁਸੀਂ ਨਾ ਮੈਨੂੰ ਬਹੁਤਾ ਗਿਆਨ ਨਾ ਦਿਓ, ਜਿਹੜਾ ਗਿਆਨ ਦੇਣਾ ਨਾ ਆਪਣੀ ਧੀ ਨੂੰ ਦਿਓ, ਮੈਨੂੰ ਦੇਣ ਦੀ ਕੋਈ ਲੋੜ ਨਹੀਂ ਆ।
ਮੂੰਹ ਸੰਭਾਲ ਕੇ ਗੱਲ ਕਰ, ਫੇਰ ਨਾ ਕਹੀਂ ਵੀ ਸੱਸ ਨੇ ਮੈਨੂੰ ਵੱਧ ਘੱਟ ਬੋਲਿਆ ਆ। ਆ ਲੈਣ ਦੇ ਮੁੰਡੇ ਨੂੰ, ਦੱਸਦੀ ਆ ਨਾ ਮੈਨੂੰ ਵੀ ਇਹਦੀ ਜ਼ਬਾਨ ਬੜੀ ਵਧੀਆ, ਕੰਟਰੋਲ ਕਰ ਇਹਦੀ ਜ਼ਬਾਨ ਤੇ।
ਮੰਮੀ, ਤੁਸੀਂ ਰਹਿਣ ਦਿਓ, ਨਾ ਕਹੋ ਇਹਨੂੰ ਕੁਝ ਵੀ। ਮੇਰਾ ਹੀ ਕਸੂਰ ਆ ਨਾ ਜਿਹੜੀ ਅਜੇ ਤੱਕ ਪੇਕੇ ਘਰ ਬੈਠੀ ਆ, ਤਾਂ ਹੀ ਗੱਲਾਂ ਹੁੰਦੀਆਂ ਮੈਨੂੰ।
ਚਲਾ ਜਾ ਧੀਏ, ਇਹਦੇ ਮੂੰਹ ਕੀ ਲੱਗਣਾ।
ਜਾਓ ਜਾਓ ਰਜਾਈ 'ਚ ਬਹੋ ਮਾਵਾਂ ਧੀਆਂ, ਤੁਹਾਨੂੰ ਬਹੁਤੀ ਠੰਡ ਲੱਗਦੀ ਆ।
ਮੰਮੀ, ਹਾਂ, ਨਿੱਕੀ ਨਿੱਕੀ ਗੱਲ ਤੇ ਨਾ ਆਪਣਾ ਮੂਡ ਨਾ ਖਰਾਬ ਕਰਿਆ ਕਰ। ਤੈਨੂੰ ਤਾਂ ਪਤਾ ਹੀ ਆ ਕਿ ਇਹਦੀ ਹੁਣ ਆਦਤ ਬਣ ਗਈ ਆ ਮੈਨੂੰ ਕੁਝ ਨਾ ਕੁਝ ਕਹਿਣ ਦੀ।
ਧੀਏ, ਮੂਡ ਖਰਾਬ ਤੇ ਆਪੇ ਹੋਣਾ ਜਦੋਂ ਬਗਾਨੀ ਮੇਰੇ ਧੀਆਂ ਪੁੱਤਾਂ ਨੂੰ ਆ ਕੇ ਮਾੜਾ ਬੋਲੇਗੀ। ਮਾਂ ਦਾ ਦਿਲ ਆ, ਦੁਖੀ ਤੇ ਹੁੰਦਾ ਹੀ ਆ।
ਮੰਮੀ, ਇਹ ਤੇ ਹੈਗਾ ਵਾ, ਤੂੰ ਕੋਈ ਗੱਲ ਨਹੀਂ, ਤੂੰ ਐ ਫਿਕਰ ਨਾ ਕਰਿਆ ਕਰ। ਤੂੰ ਵੀ ਤਾਂ ਹੁਣ ਮੈਨੂੰ ਕੁਝ ਨਾ ਕੁਝ ਕਹਿ ਹੀ ਦਿੰਨੀ ਆ। ਜੇ ਚਾਰ ਗੱਲਾਂ ਉਹਨੇ ਕਰ ਲਈਆਂ ਤਾਂ ਫਿਰ ਕੀ ਆ?
ਤੂੰ ਨਾ ਮੈਨੂੰ ਹੀ ਚੁੱਪ ਕਰਾ ਦਿਆ ਕਰ, ਏਦਾਂ ਤੇ ਇਹਦਾ ਨਾ ਮੂੰਹ ਖੁੱਲ ਜਾਣਾ ਆ। ਕੱਲ ਨੂੰ ਫੇਰ ਤੈਨੂੰ ਕੁਛ ਬੋਲਿਆ ਕਰੂਗੀ ਮਾੜਾ ਮੋਟਾ। ਤੇ ਮੇਰੀ ਧੀ, ਤੂੰ ਆਪਣੇ ਬਾਰੇ ਸੋਚ, ਸਾਰੀ ਜ਼ਿੰਦਗੀ ਭਰਜਾਈ ਦੇ ਹੱਥਾਂ ਵੱਲ ਵੇਖੇਂਗੀ।
ਮੰਮੀ, ਤੂੰ ਕਿਉਂ ਫਿਕਰ ਕਰਦੀ ਮੇਰੀ? ਜਿੱਥੇ ਵਿਆਹ ਹੋਣਾ ਹੋਊਗਾ ਨਾ, ਆਪੇ ਹੋ ਹੀ ਜਾਣਾ ਮੇਰਾ। ਨਾ ਸੋਚਿਆ ਕਰ ਇੰਨਾ।
ਸੋਚਾਂ ਨਾ ਤੇ ਕੀ ਕਰਾਂ? ਆ ਲੈਣ ਦੇ ਅੱਜ ਮਨਦੀਪ ਨੂੰ ਘਰ, ਇਹਨੂੰ ਵੀ ਮੈਂ ਦੱਸਣੀ ਆ ਵੀ ਥੋੜੀ ਬਹੁਤੀ ਨਾ ਆਪਣੀ ਘਰ ਵਾਲੀ ਦੀ ਜ਼ਬਾਨ ਤੇ ਨਾ ਲਗਾਮ ਦੇ, ਇਹਦੀ ਤੇ ਜ਼ਬਾਨ ਜ਼ਿਆਦਾ ਹੀ ਵੱਧਦੀ ਜਾਂਦੀ ਆ।
ਨਾ ਮੰਮੀ, ਮਨਦੀਪ ਨੂੰ ਨਾ ਇਸ ਬਾਰੇ ਕੁਝ ਵੀ ਦੱਸੀ। ਆ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਨਾ ਫਿਰ ਗੱਲ ਵੱਧ ਜਾਂਦੀ ਹੁੰਦੀ ਆ ਤੇ ਉਹਨਾਂ ਦੋਵਾਂ ਜੀਆਂ 'ਚ ਫਿੱਕ ਪੈ ਜੂਗੀ। ਮੈਂ ਨਹੀਂ ਏਦਾਂ ਚਾਹੁੰਦੀ।
ਵੇਖ ਹਾਂ, ਜਿੰਨਾ ਮਰਜ਼ੀ ਜਲੀਲ ਕਰ ਲਓ ਆ ਕੁੜੀ ਨੂੰ, ਪਰ ਇਹ ਤੇ ਸਿਹਤ ਤੇ ਕੋਈ ਮਾਸਾ ਅਸਰ ਨਹੀਂ ਹੈਗਾ। ਉਹੋ ਜਿਹੀ ਉਹਦੀ ਮਾਂ ਜਿਹੜੀ 30 35 ਸਾਲਾਂ ਦੀ ਕਰਕੇ ਤੇ ਘਰ ਬਿਠਾ ਕੇ ਰੱਖੀ ਆ, ਤੇ ਇੱਕ ਮੇਰਾ ਘਰ ਵਾਲਾ, ਜੇ ਮੈਂ ਉਹਨੂੰ ਕੁਛ ਕਵਾਂ ਤੇ ਇਹਨਾਂ ਮਾਵਾਂ ਧੀਆਂ ਦੇ ਤਰਲੇ ਕੱਢ ਕੇ ਤੇ ਮੈਨੂੰ ਚੁੱਪ ਕਰਾ ਦਿੰਦਾ ਵਾ। ਸਮਝ ਨਹੀਂ ਆਉਂਦੀ ਵੀ ਮੈਂ ਇਹਨਾਂ ਦਾ ਕਰਾਂ ਕੀ। ਮੈਂ ਤੇ ਬਹੁਤ ਹੀ ਤੰਗ ਆਈ ਪਈ ਆ। ਮੈਂ ਵੀ ਆਪਣੀ ਮਾਂ ਦੀ ਧੀ ਨਹੀਂ ਜੇ ਇਹਨਾਂ ਮਾਵਾਂ ਧੀਆਂ ਦਾ ਚੁੱਲ੍ਹਾ ਵੱਖਰਾ ਨਾ ਕੀਤਾ ਤੇ।
ਮੰਮੀ, ਕੀ ਗੱਲ ਠੰਡ 'ਚ ਬੈਠੀ ਆ?
ਵੇ ਠੰਡ 'ਚ ਕੀ ਬਹਿਣਾ ਆ, ਕਦੀ ਧੁੱਪ ਲੱਗ ਜਾਂਦੀ ਆ ਤੇ ਕਦੀ ਫੇਰ ਧੁੱਪ ਚਲ ਜਾਂਦੀ ਆ, ਤੇ ਮੈਂ ਇੱਥੇ ਬੈਠੀ ਸੀ।
ਚੱਲ ਠੀਕ ਆ ਫਿਰ, ਮੈਂ ਕੱਪੜੇ ਕੁੱਪੜੇ ਚੇਂਜ ਕਰ ਲਾਂ।
ਮੇਰੀ ਗੱਲ ਸੁਣ, ਫੇਰ ਕੱਪੜੇ ਚੇਂਜ ਕਰੀ, ਪਹਿਲੇ ਇੱਥੇ ਬਹਿ, ਮੇਰੀ ਗੱਲ ਸੁਣ।
ਹਾਂ ਦੱਸ, ਕੀ ਗੱਲ ਹੋ ਗਈ ਆ?
ਮਨਦੀਪ, ਸਿਮਰ ਨੂੰ ਨਾ ਥੋੜਾ ਬਹੁਤਾ ਮੇਰਾ ਪੁੱਤ ਸਮਝਾ, ਜੇ ਅਸੀਂ ਕੁਛ ਬੋਲਿਆ ਨਾ ਤੇ ਫੇਰ ਗੱਲ ਜ਼ਿਆਦਾ ਵੱਧ ਜਾਣੀ ਓ। ਤੇ ਮੈਂ ਨਾ
ਓਏ ਹੁਣ ਕੀ ਗੱਲ ਹੋ ਗਈ ਆ?
ਉਹ ਨਹੀਂ ਨਹੀਂ ਮਨਦੀਪ, ਕੋਈ ਗੱਲ ਨਹੀਂ ਹੋਈ। ਸਿਮਰ ਨਾ ਸਾਰਾ ਦਿਨ ਇਕੱਲੀ ਕੰਮ ਕਰਦੀ ਰਹਿੰਦੀ ਆ, ਕਦੀ ਰਸੋਈ ਦਾ ਕਰ ਲਾ, ਕਦੀ ਝਾੜੂ ਪੋਚੇ ਦਾ ਕਰ ਲਾ ਤੇ ਕਦੀ ਕੱਪੜਿਆਂ ਦਾ। ਜੇ ਉਹਨੂੰ ਕਹੀਏ ਨਾ ਕਿ ਅਸੀਂ ਨਾਲ ਕਰਾ ਦਿੰਦੇ ਕੰਮ, ਤਾਂ ਉਹ ਕਹਿ ਦਿੰਦੀ, ਨਹੀਂ ਨਹੀਂ, ਤੁਸੀਂ ਬੈਠੋ, ਮੈਂ ਇਕੱਲੀ ਕੰਮ ਕਰ ਲੈਂਦੀ ਆ। ਮੰਮੀ ਕਹਿੰਦੇ ਕਿ ਐਵੇਂ ਠੰਡ ਠੁੰਡ ਲਵਾ ਲੂਗੀ, ਤੇ ਤੂੰ ਆਪਣੇ ਤਰੀਕੇ ਨਾਲ ਸਮਝਾ ਲਈ ਉਹਨੂੰ।
ਅੱਛਾ ਅੱਛਾ, ਇਹ ਗੱਲ ਆ। ਕੋਈ ਨਾ, ਤੁਸੀਂ ਦੀਦੀ ਟੈਨਸ਼ਨ ਨਾ ਲਓ, ਮੈਂ ਆਪੇ ਉਹਨੂੰ ਆਪਣੇ ਤਰੀਕੇ ਨਾਲ ਸਮਝਾ ਲਾਂਗਾ। ਅੰਦਰ ਹੀ ਆ ਨਾ ਸਿਮਰ?
ਚੱਲ ਠੀਕ ਆ। ਹਾਂ, ਅੰਦਰ ਹੀ ਆ।
ਸੰਦੀਪ,
ਹਾਂਜੀ।
ਤੂੰ ਮੈਨੂੰ ਦੱਸਣ ਕਿਉਂ ਨਹੀਂ ਦਿੱਤਾ? ਤੂੰ ਮੈਨੂੰ ਰੋਕਿਆ ਕਿਉਂ ਵਾ?
ਮੰਮੀ, ਰੋਕਾਂ ਨਾ ਤੇ ਹੋਰ ਕੀ ਕਰਾਂ? ਉਹ ਥੱਕਿਆ ਹਾਰਾ ਡਿਊਟੀ ਤੋਂ ਆਇਆ ਵਾ ਤੇ ਤੁਸੀਂ ਆਉਂਦੇ ਨੂੰ ਨਿੱਕੀਆਂ ਨਿੱਕੀਆਂ ਗੱਲਾਂ ਦੱਸੋਗੇ ਘਰ ਦੀਆਂ, ਤੇ ਉਹ ਜਾ ਕੇ ਉਹਦੇ ਨਾਲ ਲੜੂਗਾ ਤੇ ਘਰ 'ਚ ਕਲੇਸ਼ ਹੀ ਵਧਣਾ ਏਦਾਂ।
ਤੂੰ ਨਾ ਅੱਗੇ ਉਹਨਾਂ ਦੀ ਨਿੱਕੀਆਂ ਨਿੱਕੀਆਂ ਗੱਲਾਂ ਤੇ ਬੜੇ ਪਰਦੇ ਪਾਉਣੀ ਆ, ਤੇ ਤੇਰੇ ਲਾਡ ਪਿਆਰ ਨੇ ਨਾ ਮੈਨੂੰ ਆਹ ਨਤੀਜਾ ਵਿਖਾਇਆ ਅੱਜ।
ਮੰਮੀ, ਉਹ ਮੈਨੂੰ ਨਹੀਂ ਪਤਾ, ਮੈਂ ਨਹੀਂ ਚਾਹੁੰਦੀ ਕਿ ਦੋਵਾਂ ਜੀਆਂ 'ਚ ਫਿੱਕ ਪਏ।